ਇਤਿਹਾਸਕ ਗੁਰਦੁਆਰਾ ਸਾਹਿਬ ਚੋਲਾ ਸਾਹਿਬ ਪਿੰਡ ਘੁਡਾਣੀ ਕਲਾਂ ਵਿਖੇ Gwalior ਤੋਂ Diwali ਦੇ ਤਿਉਹਾਰ ਮੌਕੇ Nagar Kirtan ਸਜਾਉਣ ਸੰਬੰਧੀ ਪੰਥਕ ਵਿਚਾਰਾਂ ਕੀਤੀਆਂ ਜਾਣੀਆਂ ਸਨ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਥਕ ਮੀਟਿੰਗ ਹੋਣ ਤੋਂ ਰੋਕੀ ਗਈ। ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਸੰਤ ਮਹਾਂਪੁਰਸ਼ਾਂ ਸਮੇਤ ਮੀਟਿੰਗ ਕਰਨ ਪੁੱਜੇ ਸੀ। ਇਹ ਮੀਟਿੰਗ ਬੰਦੀ ਛੋੜ ਦਿਵਸ ਮੌਕੇ ਤੇ Gwalior ਤੋਂ ਅੰਮ੍ਰਿਤਸਰ ਤੱਕ Nagar Kirtan ਕੱਢਣ ਨੂੰ ਲੈ ਕੇ ਕੀਤੀ ਗਈ, ਪਰੰਤੂ ਮੀਟਿੰਗ ਦਾ ਸਥਾਨ ਬਦਲ ਕੇ ਗੁਰਦੁਆਰਾ ਦਮਦਮਾ ਸਾਹਿਬ ਘੁਡਾਣੀ ਕਲਾਂ ਵਿਖੇ ਕਰਨੀ ਪਈ ਹੈ।
ਅ, ਅੱਜ ਅ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਚੋਲਾ ਸਾਹਿਬ, ਜਿੱਥੇ ਗੁਰੂ ਸਾਹਿਬ ਦਾ ਸੁਸ਼ੋਭਿਤ ਹੈ, ਉਸ ਸਥਾਨ ਦੇ ਉੱਤੇ ਅੱਜ ਇਕੱਠ ਰੱਖਿਆ ਗਿਆ ਸੀਗਾ ਪੰਥਕ ਵਿਚਾਰਾਂ ਕਰਨ ਦੇ ਲਈ ਕਿ Diwali ਦਾ ਜੋ ਦਿਹਾੜਾ ਵਾ ਉਹ ਕਿਸ ਤਰੀਕੇ ਦੇ ਨਾਲ ਮਨਾਇਆ ਜਾਵੇ, ਕਿਉਂਕਿ ਗੁਰੂ ਅ, ਆਪਾਂ ਸਿੱਖ ਸੰਗਤ ਇਹ ਗੱਲ ਵਿਚਾਰ ਕਰਦੀ ਆ ਕਿ ਜੋ Diwali ਆ, ਜਦੋਂ ਗੁਰੂ ਹਰਗੋਬਿੰਦ ਸਾਹਿਬ ਬਵੰਜਾ ਪਹਾੜੀ ਰਾਜਿਆਂ ਨੂੰ Gwalior ਦੇ ਕਿਲ੍ਹੇ ਤੋਂ ਛੁਡਾ ਕੇ ਲਿਆਏ ਸੀ ਤੇ ਉਸ ਟਾਈਮ ਸਿੱਖ ਸੰਗਤ ਨੇ, ਜਦੋਂ ਗੁਰੂ ਸਾਹਿਬ ਅੰਮ੍ਰਿਤਸਰ ਪਹੁੰਚੇ ਸੀ ਤਾਂ ਸਿੱਖ ਸੰਗਤ ਨੇ ਘਿਓ ਦੇ ਦੀਵੇ ਬਾਲੇ ਸੀ ਤੇ ਉਹ ਜਿਹੜਾ ਮਹਾਨ ਚੋਲਾ ਸਾਹਿਬ ਆ ਉਹ ਸਾਡੇ ਕਢਾਣੀ ਕਲਾਂ ਵਿਖੇ ਹੈ ਤੇ ਇਸ ਜਗ੍ਹਾ ਦੇ ਉੱਤੇ ਹੀ ਅਸੀਂ ਅੱਜ ਸਮਾਗਮ ਪੰਥਕ ਪ੍ਰੋਗਰਾਮ, ਇੱਕ ਪੰਥਕ ਵਿਚਾਰਾਂ ਕਰਨ ਦਾ, ਸੰਤ ਮਹਾਂਪੁਰਖ ਇਹਦੇ ਵਿੱਚ ਸਾਰੇ ਹੀ ਸੰਤ ਮਹਾਂਪੁਰਖ ਬੁਲਾਏ ਗਏ ਸੀ ਵੱਖ-ਵੱਖ ਸੰਪਰਦਾਵਾਂ ਦੇ। ਤੇ ਅੱਜ ਜਦੋਂ ਅਸੀਂ ਉੱਥੇ ਪ੍ਰੋਗਰਾਮ ਦੇ ਲਈ ਇਕੱਠੇ ਹੋਏ ਤਾਂ ਉਹ ਕਿਉਂਕਿ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ ਤੇ ਉੱਥੋਂ ਦੇ ਮੈਨੇਜਰ ਸਾਹਿਬ ਨੇ ਇਹ ਗੱਲ ਕਹੀ ਕਿ ਤੁਸੀਂ ਇੱਥੇ ਇਹ ਪ੍ਰੋਗਰਾਮ ਨਹੀਂ ਕਰ ਸਕਦੇ ਤੇ ਉਹਨਾਂ ਨੇ ਬਿਲਕੁਲ ਸਾਫ਼ ਮਨਾ ਕਰ ਦਿੱਤਾ, ਜਦੋਂ ਕਿ ਗੁਰੂ ਦਾ ਅਦਾਰਾ ਹੈ, ਗੁਰੂ ਜਿੱਥੇ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਹੈ ਉਹ ਕਿਸੇ ਪਾਰਟੀ ਦਾ ਨਹੀਂ ਹੁੰਦਾ, ਕਿਸੇ ਜਥੇਬੰਦੀ ਦਾ ਨਹੀਂ ਹੁੰਦਾ, ਕਿਸੇ ਧਿਰ ਦਾ ਨਹੀਂ ਹੁੰਦਾ। ਪਰ ਉਹਨਾਂ ਨੇ ਬੜੀ ਸਖਤੀ ਨਾਲ ਮਨਾ ਕੀਤਾ ਤੇ ਅਸੀਂ ਵੀ ਫਿਰ ਸਾਰੇ ਸੰਗਤਾਂ ਦੇ ਨਾਲ ਸਲਾਹ ਮਸ਼ਵਰਾ ਕੀਤਾ ਕਿ ਆਪਾਂ ਕਿਸੇ ਟਕਰਾਅ ਦੇ ਵਿੱਚ ਨਹੀਂ ਪੈਣਾ, ਅਸੀਂ ਗੁਰੂ ਦੀ ਸ਼ੋਭਾ ਦੇ ਲਈ ਇੱਥੇ ਇਕੱਠੇ ਹੋਏ ਹਾਂ, ਅਸੀਂ ਆਪਣੀ ਸ਼ੋਭਾ ਦੇ ਲਈ ਇਕੱਠੇ ਨਹੀਂ ਹੋਏ, ਕੋਈ ਅਸੀਂ ਆਪਣੀ ਹਉਮੈ ਹੰਕਾਰ ਦੇ ਲਈ ਇਕੱਠੇ ਨਹੀਂ ਹੋਏ। ਉਹਨਾਂ ਨੂੰ ਉਹਨਾਂ ਦਾ ਹਉਮੈ ਹੰਕਾਰ, ਉਹਨਾਂ ਨੂੰ ਮੁਬਾਰਕ। ਫਿਰ ਤੁਰੰਤ ਉਸ ਤੋਂ ਬਾਅਦ ਗੁਰਮਤਾ ਕੀਤਾ ਗਿਆ। ਇੱਥੇ ਇਹ ਦਮਦਮਾ ਸਾਹਿਬ ਕਢਾਣੀ ਕਲਾਂ ਦੇ ਵਿੱਚ ਹੀ ਆ। ਐਕਚੁਅਲ ਦੇ ਵਿੱਚ ਜਦੋਂ ਗੁਰੂ ਹਰਗੋਬਿੰਦ ਸਾਹਿਬ ਕਢਾਣੀ ਕਲਾਂ ਆਏ ਤਾਂ ਸਭ ਤੋਂ ਪਹਿਲਾਂ ਇਸ ਸਥਾਨ ਦੇ ਉੱਤੇ ਪਹੁੰਚੇ ਸੀ। ਇੱਥੇ ਇੱਕ ਮੁਸਲਮਾਨ ਫਕੀਰ ਸੀ ਜਿਹੜਾ ਕਿ ਹੱਥਾਂ ਤੇ ਦੀਵੇ ਰੱਖ ਕੇ ਗੁਰੂ ਸਾਹਿਬ ਦੀ ਉਡੀਕ ਕਰ ਰਿਹਾ ਸੀ, ਤਾਂ ਗੁਰੂ ਸਾਹਿਬ ਇਸ ਜਗ੍ਹਾ ਦੇ ਉੱਤੇ ਉਹਨਾਂ ਦੇ ਇੱਥੇ ਨਾਲ ਸਮਾਧ ਵੀ ਬਣੀ ਆ ਤੇ ਇਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਪਹੁੰਚੇ ਸੀ। ਪਤਾ ਨਹੀਂ ਕੀ ਗੁਰੂ ਸਾਹਿਬ ਦੀ ਕਲਾ ਵਾ, ਕੀ ਭਾਣਾ ਵਾ। ਅਸੀਂ ਉਸ ਵੈਰ ਵਿਰੋਧ ਤੋਂ ਪਿੱਛੇ ਹਟ ਕੇ ਹੁਣ ਅਸੀਂ ਇੱਥੇ ਤੱਕ ਦਮਦਮਾ ਸਾਹਿਬ ਵਿਖੇ, ਕਢਾਣੀ ਕਲਾਂ ਵਿਖੇ ਅੱਜ ਅਸੀਂ ਸਾਰੇ ਪਹੁੰਚੇ ਹਾਂ। ਸਾਰੀ ਸਿੱਖ ਸੰਗਤ ਪਹੁੰਚੀ ਆ, ਸੰਤ ਮਹਾਂਪੁਰਖ ਪਹੁੰਚੇ ਆ ਤੇ ਅੱਜ Diwali ਦਾ ਦਿਹਾੜਾ ਕਿੱਦਾਂ ਮਨਾਉਣਾ, ਇਸ ਦੇ ਉੱਤੇ ਗੁਰਮਤੇ ਹੋਣਗੇ, ਇਸ ਦੇ ਉੱਤੇ ਵਿਚਾਰਾਂ ਹੋਣਗੀਆਂ। ਜੋ ਵਿਚਾਰਾਂ ਹੋਣਗੀਆਂ ਫਿਰ ਉਹ ਸੰਗਤਾਂ ਦੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਬਾਕੀ ਇਸ ਗੱਲ ਦਾ ਮੈਂ ਸਮਝਦਾ ਕਿ ਪੂਰੀ ਸਿੱਖ ਕੌਮ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਸ ਗੱਲ ਦਾ ਜਵਾਬ ਲੈਣਾ ਚਾਹੀਦਾ ਕਿ ਕੀ ਪੰਥਕ ਵਿਚਾਰਾਂ, ਕੀ ਗੁਰਸਿੱਖ, ਕੀ ਪੂਰਨ ਸਾਰੇ ਗੁਰਸਿੱਖ ਨੇ, ਤੁਸੀਂ ਦੇਖ ਲਓ ਵੀ ਜਿੰਨੇ ਵੀ ਅੰਦਰ ਬੈਠੇ ਨੇ ਸਾਰੇ ਗੁਰੂ ਦੇ ਲੜ ਲੱਗੇ ਨੇ, ਅੰਮ੍ਰਿਤਧਾਰੀ ਗੁਰਸਿੱਖ ਨੇ। ਕੀ ਸਾਰੇ ਗੁਰਸਿੱਖ ਗੁਰੂ ਦੇ ਦਰ ਦੇ ਉੱਤੇ ਬੈਠ ਕੇ ਕੀ ਗੁਰਮਤਿ ਵਿਚਾਰਾਂ ਨਹੀਂ ਕਰ ਸਕਦੇ? ਕੀ ਇਹ ਸ਼੍ਰੋਮਣੀ ਕਮੇਟੀ ਨੇ ਕੋਈ ਆਪਣੀ ਅਲੱਗ ਇੱਕ ਏਜੰਡੇ ਦੇ ਵਿੱਚ ਲੈ ਲਿਆ? ਤੇ ਮੈਨੂੰ ਲੱਗਦਾ ਕਿ ਇਹਨਾਂ ਦੀਆਂ ਇਹਨਾਂ ਹਾਲਤਾਂ ਕਰਕੇ ਹੀ ਜੇ ਅੱਜ ਅਕਾਲੀ ਦਲ ਦਾ ਇਹ ਹਾਲ ਹੈ ਤਾਂ ਸਿਰਫ ਇਹਨਾਂ ਹਾਲਤਾਂ ਕਰਕੇ ਹੀ, ਇਹਨਾਂ ਗੱਲਾਂ ਕਰਕੇ ਹੀ ਗੁਰੂ ਮਹਾਰਾਜ ਇਹਨਾਂ ਨੂੰ ਸੁਮੱਤ ਬਖਸ਼ੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ, ਜੋ Gwalior ਦੇ ਕਿਲੇ ਦੇ ਵਿੱਚੋਂ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਹਰਗੋਬਿੰਦ ਪਾਤਸ਼ਾਹ ਬਵੰਜਾ ਰਾਜਿਆਂ ਨੂੰ ਖਲਾਸ ਕਰਾ ਕੇ ਬਵੰਜਾ ਕਲੀਆਂ ਦਾ ਚੋਲਾ ਉੱਥੋਂ ਆ ਕੇ ਇਸ ਕਢਾਣੀ ਸਾਹਿਬ ਦੇ ਪਵਿੱਤਰ ਸਥਾਨ ਤੇ ਰੱਖਿਆ। ਉਹ ਉੱਥੇ ਪ੍ਰੋਗਰਾਮ ਲਿਖਿਆ ਗਿਆ ਸੀ, ਸਾਡੇ ਇਲਾਕੇ ਦੇ ਵਿਧਾਇਕ ਸਾਰੇ ਮਹਾਂਪੁਰਖਾਂ ਨੇ ਇਕੱਤਰ ਹੋ ਕੇ ਉਹਨੂੰ ਨਾ ਚੰਗਾ ਸਮਝਦੇ ਹੋਏ, ਕਿਉਂਕਿ ਜਿਸ ਨੂੰ ਆਪ ਖੁਆਏ ਕਰਤਾ ਖੁਸ਼ ਲਏ ਚੰਗਿਆਈ, ਚੰਗੇ ਗੁਣ ਵੀ ਉਹਨਾਂ ਨੂੰ ਚੰਗੇ ਨਹੀਂ ਲੱਗਦੇ। ਸੋ ਇਹ ਲਿਖਿਆ ਗਿਆ ਪ੍ਰੋਗਰਾਮ, ਮਹਾਂਪੁਰਖ ਸਾਰੇ ਨਾਲ ਹੋਣਗੇ। Gwalior ਦੇ ਕਿਲੇ ਤੋਂ Nagar Kirtan ਲੈ ਕੇ ਆਉਣਾ ਤੇ ਬਹੁਤ ਚੜ੍ਹਦੀਆਂ ਕਲਾਂ ਦੇ ਨਾਲ ਅੱਗੇ ਵਾਸਤੇ ਜੋ ਵੀ ਹੋ ਸੰਗਤਾਂ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋ ਹੋ ਜੋੜੀ ਗੁਰਮੁਖ ਵੇ ਸਫਾ ਵਸਾਏ। ਏਕਾ ਕੁੱਲੀਆਂ ਸਵਰਗ ਬਣਾ ਦਿੰਦਾ, ਫੁੱਟ ਦਿੰਦੀ ਆ ਢਾਹ ਚਵਾਰਿਆਂ ਨੂੰ। ਚੱਪੂ ਜੇਕਰ ਦੋਏ ਮਜ਼ਬੂਤ ਹੋਵਣ ਕਿਸ਼ਤੀ ਟੁੰਬਦੀ ਜਾ ਕਿਨਾਰਿਆਂ ਨੂੰ। ਦਾਲ ਦਲੀ ਰਿੰਨਣ ਦੇ ਕੰਮ ਆਉਂਦੀ ਜੇਕਰ ਬੀਜੇ ਕਦੇ ਨਹੀਂ ਉੱਗ ਸਕਦੀ। ਦੋ ਧੜਿਆਂ 'ਚ ਰਹਿ ਕੇ ਖਾਲਸਾ ਜੀ ਕਦੇ ਬੈਰੀ ਤੇ ਤੜੀ ਨਹੀਂ ਭੁੱਕ ਸਕਦੀ। ਇਕੱਤਰਤਾ ਮਿਲਵੇ ਕੀ ਮਹਿਮਾ ਵਰਨਾ ਸਕੋ ਨਾਨਕ ਪਰੇ ਪ੍ਰੀਲਾ। ਸਾਰੇ ਸਹਿਯੋਗ ਦੇ ਕੇ ਇਕੱਤਰਤਾ ਦੇ ਨਾਲ ਜਿਹੜੇ ਇਹ ਮਾੜੇ ਕਰਮਾਂ ਵਾਲੇ ਨਹੀਂ ਚਾਹੁੰਦੇ, ਕਿਉਂਕਿ ਉਹ ਲੋਚਣ ਉਹਨਾਂ ਗੁਣਾਂ ਨੂੰ ਹੰਕਾਰ ਸੜੰਦੇ, ਪੇੜ ਮੰਡਾਹੂ ਕੱਟਿਆ ਤੇ ਡਾਲ ਸਕੰਦੇ। ਉਹਨਾਂ ਦੇ ਭਾਗਾਂ ਵਿੱਚ ਜਿਹਨੂੰ ਖੁੱਸ ਲੈ ਚੰਗਿਆਈ, ਖੱਜਲ ਖੁਆਰੀਆਂ ਪਰਮੇਸ਼ਰ ਉਹਨਾਂ ਦੇ ਪੱਲੇ ਪਾ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਮਹਾਂਪੁਰਖਾਂ ਨੇ ਦੱਸਿਆ ਬਈ ਇਹ ਬਹੁਤ ਵੱਡਾ ਉਪਰਾਲਾ, ਜਿਹੜੇ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਇੱਕ ਧਾਰਮਿਕ ਦਾ ਮਾਰਗ ਦੱਸਿਆ ਜਾਂ ਸਾਨੂੰ ਇਹ ਦੱਸਿਆ ਵੀ ਸੱਚੇ ਪਾਤਸ਼ਾਹ ਨੇ ਵੀ ਪ੍ਰਚਾਰ ਚੰਗੇ ਪਾਸੇ ਸੰਗਤਾਂ ਨੂੰ ਲਾਉਣਾ, ਧਰਮ ਦੇ ਮਾਰਗ ਤੇ ਤੋਰਨਾ, ਕਿਉਂਕਿ ਸਾਡੇ ਗੁਰੂ ਸਾਹਿਬਾਂ ਨੇ ਵੀ ਇਹੀ ਕਿਰਪਾ ਕੀਤੀ ਹੈ ਸਾਡੇ ਤੇ। ਇਹ ਅੱਜ ਕਿੰਨੀ ਇਕੱਤਰਤਾ, ਮਹਾਂਪੁਰਖ ਵੱਖ-ਵੱਖ ਥਾਵਾਂ ਤੋਂ ਆਏ ਨੇ, ਪਹੁੰਚੇ ਨੇ।
ਤੇ ਧੰਨ ਧੰਨ ਸ੍ਰੀ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਹੜੇ ਜਿਹਨਾਂ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਨੇ ਸਾਡੇ ਤੇ ਬੜੀ ਮਹਾਨ ਬਖਸ਼ਿਸ਼ਾਂ ਕੀਤੀਆਂ, ਮਿਹਰਾਂ ਕੀਤੀਆਂ, ਹਰ ਜਗ੍ਹਾ ਜਗ੍ਹਾ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਉੱਥੇ ਗੁਰੂ ਸਾਹਿਬਾਂ ਨੇ ਕਿਰਪਾ ਕੀਤੀ, ਸੰਗਤਾਂ ਨੂੰ ਗੁਰੂ ਸਾਹਿਬਾਂ ਦੇ ਚਰਨਾਂ ਨਾਲ ਜੋੜਨਾ ਕੀਤਾ। ਅੱਜ ਉਸ ਮੁਤਾਬਕ ਮਹਾਂਪੁਰਖਾਂ ਨੇ ਬੜੀ ਖੁਸ਼ੀ ਦੇ ਨਾਲ, ਬੜੇ ਪਿਆਰ, ਸ਼ਰਧਾ ਤੇ ਭਾਵਨਾ ਦੇ ਨਾਲ ਇਹ ਸਮਾਗਮ ਰੱਖਣ ਦੀ ਤਿਆਰੀ ਵਿੱਚ ਲੱਗੇ ਹੋਏ ਆ। ਜਿਵੇਂ ਮਹਾਂਪੁਰਖਾਂ ਨੇ ਦੱਸਿਆ, ਅਲੱਗ-ਅਲੱਗ ਨਗਰਾਂ ਤੋਂ Nagar Kirtan ਆਉਣਗੇ, ਇਸ ਜਗ੍ਹਾ ਦੀ ਜਾਗਰਤਾ ਹੋਊਗੀ ਤੇ ਜੈ ਜੈਕਾਰ ਹੋਊਗੀ ਤੇ ਗੁਰੂ ਸਾਹਿਬਾਂ ਦੀਆਂ ਜਿਹੜੀਆਂ ਪਿਆਰੀਆਂ ਸੰਗਤਾਂ ਉਹ ਲਾਭ ਲੈਣਗੀਆਂ। ਇਸ ਲਈ ਇਸ ਲਈ ਅਸੀਂ ਸਾਰੇ ਜਿੰਨੇ ਵੀ ਮਹਾਂਪੁਰਖ ਆਏ ਆ, ਉਹਨਾਂ ਨੂੰ ਸਭ ਨੂੰ ਜੀ ਆਇਆਂ ਵੀ ਆਖਦੇ ਆ ਤੇ ਸੰਗਤਾਂ ਨੂੰ ਵੀ ਜੀ ਆਇਆਂ ਆਖਦੇ ਆ। ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਓ। ਇਹ ਕੋਈ ਮਹਾਂਪੁਰਖਾਂ ਨੇ ਦੱਸਿਆ ਕੋਈ ਪਾਰਟੀ ਬਾਜੀ ਦਾ ਇਹਦੇ ਵਿੱਚ ਕੋਈ ਚੱਕਰ ਨਹੀਂ, ਇਹ ਤਾਂ ਇੱਕ ਸੰਗਤਾਂ ਦਾ ਪ੍ਰੋਗਰਾਮ ਆ, ਮਹਾਂਪੁਰਖਾਂ ਨੇ ਲਿਖਿਆ, ਮਹਾਂਪੁਰਖ ਦੇ ਨਾਲ ਆ ਸੰਗਤਾਂ ਸਾਰੀਆਂ। ਇਸ ਲਈ ਸਾਧ ਸੰਗਤ ਜੀ ਵੀ ਸਾਡਾ ਕਹਿਣਾ ਇਹੋ ਹੀ ਹੈ, ਵੱਧ ਚੜ੍ਹ ਕੇ ਹਿੱਸਾ ਲਓ, ਚੜ੍ਹਦੀ ਕਲਾ ਚ ਆ ਕੇ ਗੁਰੂ ਸਾਹਿਬ ਨਤਮਸਤਕ ਹੋ, ਸੰਗਤਾਂ ਦਾ ਲਾਹਾ ਲਓ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਕੇ। ਇਸ ਲਈ ਅਸੀਂ ਸਮਾਪਤੀ ਕਰਦੇ।
ਜਿਹੜੇ ਅੱਜ ਉੱਥੇ ਮੀਟਿੰਗ ਕਰਨ ਆਏ ਸੀ, ਉਹ ਕਹਿੰਦੇ ਸਾਨੂੰ ਮੀਟਿੰਗ ਨਹੀਂ ਕਰਨ ਦਿੱਤੀ ਜੀ, ਕੀ ਕਾਰਨ ਹੈ?
ਮੀਟਿੰਗ ਸਰ ਉਹਨਾਂ ਕੋਲੇ ਕੋਈ ਰਿਟਨ ਉਹਨਾਂ ਨੇ ਪਰਮਿਸ਼ਨ ਸਾਤੋਂ ਮੰਗੀ ਨਹੀਂ, ਨਾ ਉਹਨਾਂ ਕੋਲ ਪਰਮਿਸ਼ਨ ਸੀਗੀ ਕੋਈ। ਪਰਮਿਸ਼ਨ ਸਾਨੂੰ ਕੋਈ ਦਫ਼ਤਰ ਸ਼੍ਰੋਮਣੀ ਕਮੇਟੀ ਤੋਂ ਅੰਮ੍ਰਿਤਸਰ ਸਾਹਿਬ ਤੋਂ ਲੈਣੀ ਪੈਂਦੀ ਹੈ। ਇਹ ਧੱਕੇ ਨਾਲ ਹੀ ਆ ਵੜੇ ਸੀ, ਤਾਂ ਕਰਕੇ ਇਹਨਾਂ ਨੂੰ ਕਹਿੰਦਾ ਵੀ ਇਜਾਜ਼ਤ ਲੈ ਕੇ ਫਿਰ ਮੀਟਿੰਗ ਕੀਤੀ ਜਾਊ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।